ਬੱਚੇ ਮੇਰੇ ਗਲੀ 'ਚ ਖੇਡਦੇ ਪਏ ਸੀਗੇ ਤਾਂ ਅਸੀਂ ਘਰ ਦੇ ਅੰਦਰ ਐਂਟਰੀ ਕੀਤੀ ਕੋਈ ਬੰਦਾ ਨਾ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਮੈਂ ਗੋਲੀਆਂ ਮਾਰਨੀਆਂ ਸ਼ਹਿਰੇ ਨੂੰ ਜੇ ਆਹ ਦੇਖੋ ਲਾਈਵ।
ਹੂੰ।
ਇਹਦਾ ਕੋਈ ਲੈਣ ਦੇਣ ਹੋਣਾ ਕਿਸੇ ਨਾਲ ਕੋਈ, ਰੱਬ ਜਾਣੇ ਮੈਨੂੰ ਕੀ ਪਤਾ ਕੀ ਆ ਮੈਂ ਇਹਨੂੰ ਸਮਝਾਣਾ, ਇਹ ਨਾਲ ਦੇ ਮੁੰਡੇ ਬੋਤਲਾਂ ਮਾਰਨ ਲੱਗ ਪਏ ਆ।
ਹੂੰ
ਮੇਰੇ ਘਰ ਵਰਕਰ ਸੀ ਮੁੰਡਾ ਛੋਟਾ, ਜਿੱਦਾਂ ਆਪਣਾ ਦੁਕਾਨ ਤੇ ਮੇਰੇ ਕੋਲ ਕੰਮ ਕਰਦਾ ਉਹਦੇ ਥੋੜੀ ਅੱਗੇ ਆਪਾਂ ਦੌੜਿਆ, ਮੈਨੂੰ ਕਿਹਾ ਖੜ, ਗੱਲ ਸੁਣ, ਗੱਲ ਸੁਣ, ਤਾਂ ਭੈਣ ਜੀ ਇਹਦੇ ਹੱਥ 'ਚ ਸਮਾਨ ਸਮੂਨ ਸੀਗਾ ਕੋਈ ਪਟਾਕਾ ਪਟੂਕਾ ਸੀਗਾ ਪਿਸਤੌਲ ਨੂੰ
ਹੂੰ। ਹੂੰ
ਸ਼ਰੀ ਕਿੰਨੇ
ਦੋ ਜਾਣੇ ਯਾਰ, ਇੱਕ ਜਣਾ ਇੱਧਰਲੇ ਪਾਸੇ ਖੜਾ ਸੀਗਾ, ਤਿੰਨ ਜਾਣੇ ਉੱਥੇ ਖੜੇ ਸੀ।
ਇੱਕ ਉਹ ਗਲੀ ਤੋਂ ਦੌੜੇ ਸਾਰੇ।
ਕੀ ਗੱਲ ਕੀ ਹੋਈ ਦੱਸਿਓ
ਦੇਖੋ ਗੱਲ ਇਦਾਂ ਹੈ ਕਿ ਮੈਂ ਬੱਚੇ ਮੇਰੇ ਗਲੀ 'ਚ ਖੇਡਦੇ ਪਏ ਸੀਗੇ ਤਾਂ ਅਸੀਂ ਘਰ ਦੇ ਅੰਦਰ ਐਂਟਰੀ ਕੀਤੀ, ਕੋਈ ਬੰਦਾ ਨਾ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਮੈਂ ਗੋਲੀਆਂ ਮਾਰਨੀਆਂ ਸ਼ਹਿਰੇ ਨੂੰ ਜੇ
ਮਾਮਲਾ ਕੀ ਹੈ ਜੀ?
ਹੂੰ।
ਆਹ ਦੇਖੋ ਲਾਈਵ।
ਹੂੰ।
ਆਵਾਜ਼ ਸੁਣੋ, ਆਵਾਜ਼ ਸੁਣੋ, ਗੰਦੀਆਂ ਗਾਲਾਂ ਕੱਢਦਾ, ਕਹਿੰਦਾ ਗੋਲੀਆਂ ਮਾਰਨੀਆਂ, ਥੱਲੇ ਆ। ਆਹ ਦੇਖੋ।
ਕੌਣ ਸੀ ਬੰਦੇ ਵਜੇ ਜਿਹੜੇ ਆਏ ਸੀ?
ਇਹ ਇੱਕ ਮੁੰਡਾ, ਇਹਦੇ ਤੇ ਚਿੱਟੇ ਦੇ ਤਿੰਨ ਪਰਚੇ ਆ, ਰਸਤੇ ਮੱਲੇ ਰਹਿੰਦਾ ਵਾ, ਰਾਹੁਲ ਕੋਈ ਨਾਂ ਦੱਸਦੇ ਪਏ ਸਾਰੇ ਜਾਣੇ।
ਹੂੰ
ਆਹ ਦੇਖੋ, ਕਹਿੰਦਾ ਗੋਲੀਆਂ ਮਾਰਨੀਆਂ ਸਿੱਧੇ, ਇਹਦੇ ਹੱਥ 'ਚ ਇੱਕ ਪਟਾਕਾ ਵੀ ਸੀਗਾ। ਇਹਦੇ ਹੱਥ 'ਚ ਪਟਾਕਾ ਵੀ ਹੈਗਾ ਵਾ।
ਇਹ ਡਾਇਰੈਕਟ ਸਿੱਧਾ ਤੁਹਾਡੇ ਡਾਇਰੈਕਟ ਸਿੱਧਾ ਤੁਹਾਡੇ ਘਰ ਹਮਲਾ ਕਰਨ ਆਏ ਸੀ ਡਾਇਰੈਕਟ ਹੀ?
ਇਹ ਮੈਨੂੰ ਨਹੀਂ ਪਤਾ ਜੀ, ਇਹ ਇਹਦਾ ਕੋਈ ਲੈਣ ਦੇਣ ਹੋਣਾ ਕਿਸੇ ਨਾਲ ਕੋਈ, ਰੱਬ ਜਾਣੇ ਮੈਨੂੰ ਕੀ ਪਤਾ ਕੀ ਆ ਮੈਂ ਇਹਨੂੰ ਸਮਝਾਣਾ, ਇਹ ਨਾਲ ਦੇ ਮੁੰਡੇ ਬੋਤਲਾਂ ਮਾਰਨ ਲੱਗ ਪਏ ਆ।
ਹੂੰ
ਮੇਰੇ ਘਰ ਵਰਕਰ ਸੀ ਮੁੰਡਾ ਛੋਟਾ, ਜਿੱਦਾਂ ਆਪਣਾ ਦੁਕਾਨ ਤੇ ਮੇਰੇ ਕੋਲ ਕੰਮ ਕਰਦਾ ਉਹਦੇ ਥੋੜੀ ਅੱਗੇ ਆਪਾਂ ਦੌੜਿਆ, ਮੈਨੂੰ ਕਿਹਾ ਖੜ, ਗੱਲ ਸੁਣ, ਗੱਲ ਸੁਣ, ਤਾਂ ਭੈਣ ਜੀ ਇਹਦੇ ਹੱਥ 'ਚ ਸਮਾਨ ਸਮੂਨ ਸੀਗਾ ਕੋਈ ਪਟਾਕਾ ਪਟੂਕਾ ਸੀਗਾ ਪਿਸਤੌਲ ਨੂੰ ਇਹ
ਹੂੰ। ਹੂੰ
ਸ਼ਰੀ ਕਿੰਨੇ ਕੁ ਜਣੇ ਸੀਗੇ ਉਹ?
ਗੰਦੀਆਂ ਦੋ ਜਾਣੇ ਯਾਰ, ਇੱਕ ਜਣਾ ਇੱਧਰਲੇ ਪਾਸੇ ਖੜਾ ਸੀਗਾ, ਤਿੰਨ ਜਾਣੇ ਉੱਥੇ ਖੜੇ ਸੀ।
ਇੱਕ ਉਹ ਗਲੀ ਤੋਂ ਦੌੜੇ ਸਾਰੇ।
ਦੋ ਤਿੰਨ ਜਾਣੇ ਉੱਧਰ ਸੀ, ਉੱਧਰ ਨੂੰ ਦੌੜ ਗਏ
ਇਹ ਇੱਧਰ ਬਾਜ਼ਾਰਾਂ ਨੂੰ ਭੱਜਿਆ ਨਹੀਂ ਇੱਧਰ ਦੇਖਿਆ ਇਹਨਾਂ ਨੇ ਕੈਮਰੇ ਕੂਮਰੇ
ਚਾਰ
ਬਸ ਚਾਰ ਤੋਂ ਪੰਜ
ਦੇਖੇ
ਪੰਜ ਜਣੇ ਚਾਰ
ਬੰਦੇ ਸੀਗੇ
ਤੇ ਇੱਧਰ ਆਹ
ਪੰਜ ਜਣੇ
ਜਿਹਨਾਂ
ਗਲੀ ਵੱਲ ਦੌੜੇ ਆ।
ਚਾਰ ਜਾਣੇ
ਤੇ ਹਥਿਆਰ ਵਗੈਰਾ ਹੋਰ ਵੀ ਸੀਗੇ ਉਹਨਾਂ ਕੋਲ ਤੇਜ਼
ਦਾਤ ਸੀਗੇ ਦਾਤ ਹੱਥ
ਇੱਕ ਇਹ- ਇੱਕ
ਦਾਤ ਫੜਿਆ ਸੀ ਉਹਨਾਂ
ਦਾਤ ਸੀ
ਬੋਤਲਾਂ ਜਦੋਂ ਇਹਨਾਂ ਨੇ ਮਾਰੀ, ਇੱਕ ਇਹਨਾਂ ਕੋ ਅਹ ਮੈਂ ਕਿਹਾ ਦੇਸੀ ਕੱਟਾ ਜਾਂ ਪਿਸਟਲ ਜੀ ਕੋਈ ਚੀਜ਼ ਸੀ, ਗਾਲਾਂ ਵੀ ਕੱਢਦਾ ਤੁਹਾਨੂੰ ਸੁਣਾਈਆਂ ਮੈਂ ਲਾਈਵ ਹਾਲੋ ਕਹਿੰਦਾ ਮੈਂ ਗੋਲੀਆਂ
ਆਹ ਦੇਖੋ ਸਾਰੇ ਗੇਟ ਦੇ ਬਾਹਰ ਬੋਤਲਾਂ ਸਾਰੀਆਂ
ਇਹ ਜਿਹੜੇ ਗੇਟ ਦੇ ਬਾਹਰ ਜਿਹੜੀਆਂ ਬੋਤਲਾਂ ਬੋਤਲਾਂ ਚਲਾ ਕੇ ਉਹਨਾਂ ਨੇ ਮਾਰੀਆਂ
ਮਾਰਨੀਆਂ ਬਾਹਰ ਹਾਂ
ਉਹਨਾਂ ਨੇ ਮਾਰੀਆਂ।
ਸਾਰੀਆਂ ਦਿਖਾਈਓ ਮਾੜਾ ਜਿਹਾ
ਉਹ ਦੇਖੋ।
ਵੀਡੀਓ ਦਿਖਾਈਓ ਜੀ।
ਵੀਡੀਓ ਵੀ ਦਿਖਾਈਓ ਤਾਂ ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਲਿਖਿਆ, ਪੜ੍ਹ ਲਓ।
ਸਰ, ਤੁਹਾਨੂੰ ਤਾਂ ਪਤਾ ਹੋਊਗਾ ਕੀ ਨਾਮ ਆ
ਮੇਰਾ ਨਾਮ ਤੁਹਾਨੂੰ ਪਤਾ ਹੀ ਹੈ, ਮੇਰਾ ਨਾਮ ਐਸਏ ਜੋਗਿੰਦਰਪਾਲ, ਮੈਂ ਡਿਊਟੀ ਅਫਸਰ ਹਾਂ। ਦੱਸੋ ਜੀ।
ਸਰ, ਕੀ ਮੈਟਰ ਕੀ ਹੈ ਸਾਰਾ?
ਮੈਂ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ, ਇਹਨਾਂ ਨੇ ਕਾਲ ਕੀਤੀ, ਅਸੀਂ ਮੌਕੇ ਤੇ ਪ੍ਰੈਜ਼ੈਂਟ ਆਏ ਹਾਂ।
ਹੂੰ
ਇਹਨਾਂ ਨੇ ਕੰਪਲੇਂਟ ਦਿੱਤੀ ਆ, ਸਵੇਰੇ ਜੋ ਕਾਰਵਾਈ ਬਣਦੀ ਹੈ ਕਰ ਦਾਂਗੇ ਲੜਾਈ ਝਗੜਾ ਕਹਿੰਦੇ ਹੋ ਰਿਹਾ ਜੀ ਇੱਥੇ।
ਕਿਸ ਚੀਜ਼ ਦੀ ਕੰਪਲੇਂਟ ਕੀਤੀ, ਸੂਚਨਾ ਕੀ ਮਿਲੀ ਤੁਹਾਨੂੰ ਕੁਛ ਉਹਨਾਂ ਨੇ ਦਿਖਾਇਆ ਕੋਈ ਸੀਸੀਟੀਵੀ ਵਗੈਰਾ ਦਿਖਾਈ, ਕੋਈ ਆਇਆ? ਤੁਸੀਂ ਇਨਵੈ- ਜਾਂਚ ਕੀਤੀ?
ਬਾਹਰ ਕਾਹਦੀ ਆ?
ਜਾਂਚ ਕੀਤੀ, ਕੀ ਹੋਇਆ, ਕਿੱਦਾਂ ਹੋਇਆ ਮੈਟਰ, ਜਾਂਚ ਕੀਤੀ ਤੁਸੀਂ?
ਬਾ ਉਹ ਕਹਿੰਦੇ ਸਾਡੇ ਕੋਲ ਸੀਸੀ ਕੈਮਰੇ ਦੀਆਂ ਫੋਟੋਆਂ ਹੈਗੀਆਂ ਕਿ ਸਵੇਰੇ ਲੈ ਆਓ ਦੋਨਾਂ ਦੇ
ਸਰ, ਐਜ਼ ਡਿਊਟੀ ਅਫਸਰ ਤੁਸੀਂ ਕਹਿੰਦੇ ਮੈਂ ਡਿਊਟੀ ਅਫਸਰ ਹੈ, ਤੁਹਾਡਾ ਜਾਂਚ ਕਰਨਾ ਹੀ ਫਰਜ਼ ਬਣਦਾ ਨਾ, ਤਾਂ ਤੁਹਾਨੂੰ ਆਪਣਾ ਨਾਮ ਹੀ ਦੱਸਣਾ ਅ, ਭਾਰੀ ਪੈ ਰਿਹਾ।
ਤੁਹਾਡੇ ਸਾਹਮਣੇ ਨਾਂ ਲਿਖਿਆ, ਤੁਹਾਨੂੰ ਦੋ ਵਾਰੀ ਦੱਸ ਦਿੱਤਾ, ਤੁਸੀਂ ਫੇਰ ਦੁਬਾਰਾ ਉਹੀ ਗੱਲ ਪੁੱਛੀ ਜਾਂਦੇ ਹੋ ਦੱਸ ਦਿੱਤਾ ਮੈਂ ਡਿਊਟੀ ਅਫਸਰ ਐਸੇ ਜੋਗਿੰਦਰਪਾਲ ਆ ਜੀ ਮੈਂ ਪ੍ਰੈਜ਼ੈਂਟ ਆਇਆ ਤੁਹਾਡੇ ਕੋਲ।
ਸਰ ਮੈਂ ਤਾਂ ਪਹਿਲੀ ਵਾਰ ਪੁੱਛਿਆ ਸੀ, ਮੈਂ ਤਾਂ ਪਹਿਲੀ ਵਾਰ ਪੁੱਛਿਆ ਜੀ ਸਰ, ਮੈਂ ਤਾਂ ਪਹਿਲੀ ਵਾਰ ਪੁੱਛਿਆ ਜੀ।